ਇਸ ਕਰ ਜੋ ਬਾਈ ਤਰੀਕ ਦੀ ਇਲੈਕਸ਼ਨ ਹੈ, ਉਹ ਤੇ ਜਥੇਦਾਰ ਆਪੇ ਦੱਸ ਦੇਣਾ, ਤੁਸੀਂ ਆਪਣੇ ਵਿਚਾਰ ਪੇਸ਼ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ, ਜਥੇਦਾਰ ਸਾਹਿਬ ਨੇ ਸਾਰਿਆਂ ਨੂੰ ਮੈਸੇਜ ਵੀ ਕਰਤਾ ਵਾ ਤੇ ਆਪ ਹੀ ਪਿੰਡ ਪਿੰਡ ਜਾ ਕੇ ਸਾਰੀ ਸੰਗਤ ਨੂੰ, ਜਿਸ ਤਰ੍ਹਾਂ ਅਸੀਂ ਪਸਰੇ ਆ ਸਾਰੇ ਹੀ, ਸਾਡਾ ਇੱਕ ਹਲਕੇ ਦਾ।
ਕੀ ਜਥੇਦਾਰ ਸਾਹਿਬ ਗਾਂਹ ਜਾਣਾ, ਅੱਗੇ ਜਾਣਾ, ਠੀਕ ਹੈ, ਪਹੁੰਚਣਾ ਵਾ। ਲੰਗਾਹ ਸਾਹਿਬ, ਅੱਜ ਸਾਡੇ ਐਸਸੀ ਭਾਈਚਾਰੇ ਨਾਲ ਬੜਾ ਵਿਤਕਰਾ ਕੀਤਾ ਗਿਆ ਇਹ ਹਲਕਾ ਇੰਚਾਰਜ ਵੱਲੋਂ, ਕਿਉਂਕਿ ਅੱਜ ਸਾਡੇ ਪਰਮਜੀਤ ਸਿੰਘ ਜੀ ਕੋਟਲੀ ਬਹੁਤ ਵਧੀਆ ਸਾਡਾ ਉਹ
ਤੇ ਮੈਂ ਸਮਝਦਾ ਵਾਂ ਮੇਰੇ ਜ਼ਿਲ੍ਹੇ ਵਿੱਚ ਤਿੰਨ ਲੀਡਰ ਨੇ ਜਿਨ੍ਹਾਂ ਦਾ ਜਨਮ ਕਾਂਗਰਸ ਵਿੱਚ ਹੋਇਆ, ਇਹ ਵੇਲੇ ਹਲਕਾ ਇੰਚਾਰਜ ਬਣੇ ਹੋਏ ਨੇ। ਉਹ ਤਿੰਨੇ ਇਕੱਠੇ ਹੋ ਜਾਂਦੇ ਆ ਵੀ ਲੰਗਾਹ ਨੂੰ ਜੀ ਨਾ ਲਿਓ। ਉਹ ਸ਼ਕਤੀ ਬਣਾਉਣ ਵਾਸਤੇ, ਲੋਕ ਰਾਏ ਬਣਾਉਣ ਵਾਸਤੇ, ਲੋਕ ਸ਼ਕਤੀ ਬਣਾਉਣ ਵਾਸਤੇ ਇੱਕ ਅਸੀਂ ਰੈਲੀ ਬਾਈ ਤਰੀਕ ਨੂੰ ਕਰ ਰਹੇ ਹਾਂ। ਲੋਕ ਸ਼ਕਤੀ ਰੱਬ ਦੀ ਆਵਾਜ਼ ਬਣ ਜਾਂਦੀ ਹੈ। ਤੇ ਮੈਂ ਇਹ ਸਮਝਦਾ ਵਾਂ ਕਿ ਇੱਕ ਬਹੁਤ ਵੱਡਾ ਇਕੱਠ ਕਰਕੇ ਉਹਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਸੀਂ ਕਰਨਾ ਕੀ ਹੈ। ਇਹ ਬੇਨਤੀਆਂ ਕਰਨ ਵਾਸਤੇ ਮੈਂ ਤੁਹਾਡੇ ਕੋਲ ਆਇਆ ਵਾਂ। ਅਮਰਜੀਤ ਸਿੰਘ ਦਾ, ਜਥੇਦਾਰ ਸਾਹਿਬ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਤੁਹਾਡੇ ਤੱਕ ਪਹੁੰਚ ਕਰਕੇ ਤੇ ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਹਾਂ, ਰਾਜੇ ਆਉਣੀ ਸਾਰੇ, ਮਤਲਬ ਸਾਰੀ ਟੀਮ ਹੀ ਤੁਹਾਡੀ ਜਿਹੜੀ ਹੈ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵਾ।
ਅਕਾਲੀ ਦਲ ਦੀ।
ਔਰ ਮੈਂ ਇਹ ਸਮਝਦਾ ਵਾਂ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹੁੰਮ ਹੁਮਾ ਕੇ ਬਾਈ ਦੀ ਰੈਲੀ ਵਿੱਚ ਕਲਾਨੌਰ ਪਹੁੰਚਣਾ ਚਾਹੀਦਾ ਸਵੇਰੇ ਦਸ ਵਜੇ, ਤੇ ਦਸ ਵਜੇ ਤੇ ਇੱਕ ਵਜੇ ਅਸੀਂ ਉਹ ਸਟੇਜ ਜਿਹੜੀ ਹੈ ਖਤਮ ਕਰ ਦੇਣੀ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ।
ਨਹੀਂ ਜੈ ਜਥੇਦਾਰ ਸਾਹਿਬ, ਤੁਹਾਡੇ ਕਰਕੇ ਗਰਮੀ ਨਹੀਂ ਜੇ ਲੱਗਦੀ।
ਟਾਈਮ ਨਾਲ ਆਇਓ, ਟਾਈਮ ਨਾਲ ਆਇਓ ਤੇ ਟਾਈਮ ਨਾਲ ਜਿਹੜਾ ਵਾ ਉਹਨੂੰ ਸਮਾਪਤ ਕਰਾਂਗੇ। ਉਸ ਦਿਨ ਗੱਲਾਂ ਖੁੱਲ੍ਹ ਕੇ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ ਕਿ ਬਾਈ ਤਰੀਕ ਨੂੰ ਇੱਕ ਬਹੁਤ ਵੱਡੀ ਕਾਨਫਰੰਸ ਅਸੀਂ ਕਲਾਨੌਰ ਵਿੱਚ ਕਰਨੀ ਹੈ। ਉਹ ਕਾਨਫਰੰਸ ਇੱਕ ਇਤਿਹਾਸਕ ਕਾਨਫਰੰਸ ਹੋਵੇਗੀ। ਉਹਦੇ ਵਾਸਤੇ ਮੈਂ ਪਿੰਡਾਂ ਵਿੱਚ ਅੱਜ ਵਰਕਰਾਂ ਦੇ ਨਾਲ ਤਾਲਮੇਲ ਕਰ ਰਿਹਾ ਵਾਂ ਤੇ ਬਹੁਤ ਵਧੀਆ ਹੰਗਾਰਾ ਸਾਨੂੰ ਮਿਲ ਰਿਹਾ ਵਾ, ਤੇ ਮੈਂ ਸਮਝਦਾ ਕਿ ਉਹਦੇ ਵਿੱਚ ਅਸੀਂ ਕੋਈ ਨਵਾਂ ਨਵੀਂ ਡਾਇਰੈਕਸ਼ਨ ਦੇਵਾਂਗੇ ਕਿ ਵਰਕਰ ਕਿਸ ਡਾਇਰੈਕਸ਼ਨ ਤੇ ਕੰਮ ਕਰਨ।
ਤੇ ਜੇ ਜੀ ਆਪਾਂ ਜਿੱਦਾਂ ਹੁਣ ਅਕਾਲੀ ਦਲ ਨੇ ਅਜੇ ਤੱਕ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਹੈ ਨਾ, ਤੇ ਆਪਾਂ ਕੀ ਆਪਾਂ ਬਾਈ ਤਰੀਕ ਨੂੰ ਕਿਸੇ ਪਾਰਟੀ ਨੂੰ ਸਮਰਥਨ ਕਰਾਂਗੇ ਜਾਂ ਕੀ?
ਚਲੋ ਉਹ ਉਹ ਜਿਹੜਾ ਵਾ ਉਹਨਾਂ ਦੀ ਉਹਨਾਂ ਦੀ ਮਰਜ਼ੀ, ਉਹ ਸਾਡੇ ਨਾਲ ਸੰਪਰਕ ਕਰਨ ਚਾਹੇ ਨਾ ਕਰਨ, ਅਸੀਂ ਆਪਣੇ ਇਰਾਦੇ ਦੇ ਨਾਲ ਤੁਰੇ ਹੋਏ ਆ ਤੇ ਆ ਨਿਸ਼ਾਨੇ ਤੇ ਪਹੁੰਚਣ ਤੋਂ ਕੋਈ ਗੁਰੇਜ਼ ਨਹੀਂ ਕਰਾਂਗੇ।